ਬੱਚਿਓ, ਜਦੋਂ ਅਸੀਂ ਇੱਕ ਚੰਗੀ ਜ਼ਿੰਦਗੀ ਜੀਣ ਦੀ ਗੱਲ ਕਰਦੇ ਹਾਂ ਨਾ, ਚੰਗੀ ਜ਼ਿੰਦਗੀ ਜੀਣ ਵਾਸਤੇ ਤੁਹਾਡੇ ਕੋਲੇ ਤਿੰਨ ਐਫ ਹੋਣੇ ਬਹੁਤ ਜ਼ਰੂਰੀ ਨੇ। ਉਹ ਤਿੰਨ ਐਫ ਕਿਹੜੇ ਹੁੰਦੇ ਨੇ? First, family; second, fitness; third, finance। ਅਗਰ ਤੁਹਾਡੇ ਕੋਲੇ ਫੈਮਿਲੀ ਹੈ ਤਾਂ ਤੁਸੀਂ ਇਮੋਸ਼ਨਲੀ, ਭਾਵਨਾਤਮਕ ਤੌਰ ਤੇ ਬੜੇ ਮਜ਼ਬੂਤ ਰਹੋਗੇ। ਜਦੋਂ ਵੀ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਸਾਡਾ ਪਰਿਵਾਰ ਸਾਨੂੰ ਸੰਭਾਲਦਾ ਹੈ, ਉਹ ਇਮੋਸ਼ਨਲ ਸਪੋਰਟ ਹੁੰਦੀ ਹੈ। ਜਦੋਂ ਅਸੀਂ ਫਿੱਟ ਹੁੰਨੇ ਆ, ਸਰੀਰਕ ਤੌਰ ਤੇ ਫਿੱਟ ਹੁੰਨੇ ਆ, ਅਸੀਂ ਆਪਣੇ ਆਪ ਦੇ ਵਿੱਚ ਦੇਖਣ 'ਚ ਵੀ ਸੋਹਣੇ ਲੱਗਦੇ ਆ। ਸਾਡਾ ਜਿਹੜਾ ਮਾਨਸਿਕ ਜਿਹੜਾ ਬਲ ਹੈ, ਉਹ ਵੀ ਵੱਧ ਜਾਂਦਾ ਹੈ, ਜਿਸ ਕਰਕੇ ਅਸੀਂ ਦੁਨੀਆ ਦੀ ਜ਼ਿੰਦਗੀ ਦੀ ਹਰ ਕਠਿਨਾਈ ਨੂੰ ਬੜੀ ਮਜ਼ਬੂਤੀ ਨਾਲ ਲੜ ਪਾਉਂਦੇ ਆ। ਇਸ ਕਰਕੇ ਫਿਟਨੈਸ ਹੋਣੀ ਬਹੁਤ ਜ਼ਰੂਰੀ ਹੈ। ਤੀਸਰਾ ਹੁੰਦਾ ਫਾਈਨੈਂਸ਼ੀਅਲ ਫਿਟਨੈਸ, ਫਾਈਨਾਂਸ ਹੋਣਾ। ਫਾਈਨਾਂਸ, ਪੈਸਾ ਇੱਕ ਅਜਿਹੀ ਚੀਜ਼ ਹੈ ਜੋ ਤੁਹਾਨੂੰ ਸੋਸ਼ਲੀ, ਸਮਾਜਿਕ ਤੌਰ ਤੇ ਬਲਹੀਨ ਤੋਂ ਬਲਸ਼ਾਲੀ ਬਣਾਉਂਦਾ ਹੈ। ਜਿਸ ਬੰਦੇ ਕੋਲ ਪੈਸਾ ਹੈ, ਸਮਾਜ ਦੇ ਵਿੱਚ ਉਹਦੀ ਪ੍ਰਤਿਸ਼ਠਾ ਵੀ ਵੱਧਦੀ ਹੈ, ਉਹਦਾ ਰੁਤਬਾ ਵੀ ਵੱਧਦਾ ਹੈ। ਤਾਂ ਇਸ ਕਰਕੇ ਤਿੰਨ ਚੀਜ਼ਾਂ ਸਾਡੇ ਕੋਲ ਹੋਣੀਆਂ ਹਮੇਸ਼ਾ ਜ਼ਰੂਰੀ ਹੈ। ਆਮ ਤੌਰ ਤੇ ਅਸੀਂ ਕਿਹਨਾਂ ਘਰਾਂ 'ਚ ਪੈਦਾ ਹੋਏ, ਕਿਹੜੇ ਪਰਿਵਾਰ 'ਚ ਪੈਦਾ ਹੋਏ, ਸਾਡੇ ਮਾਤਾ-ਪਿਤਾ ਕੋਲ ਪੈਸਾ ਹੈ, ਨਹੀਂ ਹੈ, ਇਹ ਮੈਟਰ ਨਹੀਂ ਕਰਦਾ। ਮੈਟਰ ਇਹ ਕਰਦਾ ਹੈ ਕਿ ਜਦੋਂ ਤੁਸੀਂ ਮਾਤਾ-ਪਿਤਾ ਬਣ ਕੇ ਆਪਣੀ ਜ਼ਿੰਦਗੀ ਖਤਮ ਕਰਕੇ ਜਾਓਗੇ, ਕੀ ਤੁਸੀਂ ਸੇਮ ਪੋਜੀਸ਼ਨ ਦੇ ਕੇ ਜਾਓਗੇ ਆਪਣੇ ਬੱਚਿਆਂ ਨੂੰ ਜਾਂ ਬਿਹਤਰ ਦੇ ਕੇ ਜਾਓਗੇ? ਜਿਹੜੀ ਇਹ ਸਥਿਤੀ ਹੈ ਕਿ ਸਾਡੇ ਕੋਲ ਅੱਜ ਕੋਠੀਆਂ ਵੀ ਨਹੀਂ ਹੈਗੀਆਂ, ਸਾਡੇ ਕੋਲ ਅੱਜ ਕਾਰਾਂ ਵੀ ਨਹੀਂ ਹੈਗੀਆਂ, ਕੀ ਇਹ ਪਰਮਾਨੈਂਟ ਹੈ? ਇਹਨੂੰ ਚੇਂਜ ਕੀਤਾ ਜਾ ਸਕਦਾ ਹੈ? ਕੌਣ ਚੇਂਜ ਕਰ ਸਕਦਾ ਹੈ? ਤੁਸੀਂ ਕਰ ਸਕਦੇ ਹੋ। ਸ਼ਾਇਦ ਤੁਹਾਡੇ ਪਿਤਾ ਨੇ ਇਸ ਚੀਜ਼ ਦਾ ਮਕਸਦ ਨਹੀਂ ਬਣਾਇਆ ਸੀ ਕਿ ਮੈਂ ਕੋਠੀਆਂ ਕਾਰਾਂ ਤੱਕ ਜਾਵਾਂ। ਸ਼ਾਇਦ ਉਹਨਾਂ ਨੇ ਕੋਸ਼ਿਸ਼ ਕੀਤੀ, ਉਹ ਕਾਮਯਾਬ ਨਹੀਂ ਹੋ ਪਾਏ। ਸ਼ਾਇਦ ਉਹਨਾਂ ਨੂੰ ਸਹੀ ਪਲੇਟਫਾਰਮ ਨਹੀਂ ਮਿਲ ਪਾਇਆ। ਜ਼ਿੰਦਗੀ ਦੇ ਵਿੱਚ ਬੱਚਿਓ, ਕਿਸੇ ਵੀ ਅਮੀਰ ਦੀ ਭਵਿੱਖਬਾਣੀ ਦੇਖ ਲਿਓ ਤੁਸੀਂ, ਕਿਸੇ ਵੀ ਅਮੀਰ ਦੀ, ਉਹ ਹਮੇਸ਼ਾ ਹੀ ਕਹਿੰਦਾ ਵੀ ਮੇਰੀਆਂ ਆਉਣ ਵਾਲੀਆਂ ਜਿਹੜੀਆਂ ਪੁਸ਼ਤਾਂ ਨੇ ਸ਼ਾਇਦ ਗਰੀਬ ਹੋ ਜਾਣਗੀਆਂ, ਕਿਉਂਕਿ ਉਹਨਾਂ ਨੇ ਕੰਮ ਕਰਨਾ ਛੋੜਤਾ। ਔਰ ਕਿਸੇ ਵੀ ਅਮੀਰ ਦੀ ਹਿਸਟਰੀ ਦੇਖ ਲਿਓ, ਉਹ ਹਿਸਟਰੀ ਦੇ ਵਿੱਚ ਦੋ, ਤਿੰਨ, ਚਾਰ ਪੁਸ਼ਤਾਂ ਪਿੱਛੇ ਉਹ ਰੋਟੀ ਤੋਂ ਵੀ ਤਰਸਦੇ ਹੁੰਦੇ ਸੀ। ਇਹ ਸੱਚਾਈ ਦੱਸ ਰਿਹਾ ਤੁਹਾਨੂੰ ਮੈਂ। ਉਹਨਾਂ ਚੋਂ ਇੱਕ ਮੁੰਡਾ ਕੁੜੀ ਅਜਿਹਾ ਖੜਾ ਹੋਇਆ ਜਿਸ ਨੇ ਕਹਿਤਾ ਕਿ ਮੈਨੂੰ ਇਹ ਗਰੀਬੀ, ਧਨਹੀਨਤਾ ਮਨਜ਼ੂਰ ਨਹੀਂ ਹੈ, ਮੈਂ ਆਪਣੇ ਪਰਿਵਾਰ ਦਾ ਭਵਿੱਖ ਬਦਲੂੰਗਾ, ਮੈਂ ਆਪਣੇ ਪਰਿਵਾਰ ਦੀ ਕਿਸਮਤ ਬਦਲੂੰਗਾ, ਔਰ ਉਸਨੇ ਬਦਲਤੀ।